ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ ਤੁਹਾਨੂੰ, ਕੋਠਿਆਂ ਮਨਵਾਲ ਦੇ ਵਿੱਚ ਪਠਾਨਕੋਟ ਵਿੱਖੇ ਜਿਹੜਾ ਹੈ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੱਖਾਂ ਰੁਪਏ ਦੀ ਚੋਰੀ ਜਿਹੜੀ ਹੈ ਉਹ ਸ਼੍ਰੀ ਬਾਂਕੇ ਬਿਹਾਰੀ ਲਾਲ ਜਿਹੜਾ ਸ਼ੋਰੂਮ ਹੈ, ਜਿੱਥੇ ਕਿ ਸੈਂਟਰੀ ਸ਼ੋਰੂਮ ਹੈ, ਜੋ ਕਿ ਉੱਥੇ ਲੱਖਾਂ ਦੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਚੋਰ ਜਿਹੜੇ ਨੇ ਉਹ ਕੋਠੇ ਦੇ ਉੱਪਰੋਂ ਜਿਹੜੇ ਨੇ ਉਹ ਇੱਥੇ ਆਏ ਨੇ। ਤੇ ਇਸ ਮੌਕੇ ਤੇ ਜਦੋਂ ਦੁਕਾਨਦਾਰ ਦੇ ਜਿਹੜੇ ਓਨਰ ਨੇ ਦੁਕਾਨ ਦੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਵੇਂ ਇਹ ਸਾਰੀ ਗੱਲਬਾਤ ਜਿਹੜੀ ਹੈ ਉਹ ਬਿਆਨ ਕੀਤੀ, ਕਿਸ ਤਰ੍ਹਾਂ ਨਾਲ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਡੇ ਨਾਲ ਸਾਂਝੀ ਕੀਤੀ। ਤੇ ਦੂਜੇ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ ਇਸ ਵਾਰਦਾਤ ਦੇ ਉੱਤੇ ਕੋਈ ਵੀ ਵਿਚਾਰਧਾਰਨਾ ਦੇਣ ਤੋਂ ਹਜੇ ਗੁਰੇਜ਼ ਕੀਤਾ ਹੈ। ਹਜੇ ਉਹਨਾਂ ਨੇ ਕੋਈ ਵੀ ਜਿਹੜੀ ਵਿਚਾਰਧਾਰਨਾ ਹੈ ਇਸ ਮਾਮਲੇ ਦੇ ਬਾਰੇ ਪੇਸ਼ ਜਿਹੜੀ ਹੈ ਉਹ ਨਹੀਂ ਕੀਤੀ ਹੈ। ਤਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਕਿ ਦੁਕਾਨ ਦੇ ਜਿਹੜੇ ਸ਼ੋਰੂਮ ਦੇ ਜਿਹੜੇ ਮਾਲਿਕ ਨੇ, ਓਨਰ ਨੇ, ਸ਼੍ਰੀ ਬਾਂਕੇ ਬਿਹਾਰੀ ਲਾਲ ਜਿਹੜੇ ਸੈਂਟਰੀ ਸ਼ੋਰੂਮ ਦੇ ਓਨਰ ਨੇ, ਉਹਨਾਂ ਨੇ ਕੀ ਜਿਹੜਾ ਹਾਦਸਾ ਜਿਹੜਾ ਉਹਦੇ ਨਾਲ ਵਾਪਰਿਆ ਹੈ, ਚੋਰੀ ਦੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ, ਉਸ ਦੇ ਬਾਰੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣੀਏ।
ਰਜਤ ਖੋਸਲਾ ਮੇਰਾ ਨਾਮ ਹੈ ਜੀ।
ਖੋਸਲਾ ਜੀ, ਕੀ ਨੁਕਸਾਨ ਹੋਇਆ?
ਜੀ, ਸਵੇਰੇ 10 ਵਜੇ ਦੁਕਾਨ ਤੇ ਆਏ ਹਾਂ ਤੇ ਦੇਖਿਆ ਕਿ ਇੱਥੇ ਪੂਰਾ ਸਮਾਨ ਖਿਲਰਿਆ ਪਿਆ ਸੀਗਾ। ਚੋਰਾਂ ਨੇ ਪੂਰਾ ਸਮਾਨ ਕੱਢ ਕੇ ਆਪਣੇ ਨਾਲ ਜਿੱਦਾਂ ਵੀ ਲੈ ਕੇ ਗਏ, ਸਾਨੂੰ ਪਤਾ ਨਹੀਂ। ਮੈਨੂੰ ਚਲੋ ਜੋ ਅੱਜ ਨੁਕਸਾਨ ਹੋ ਗਿਆ, ਅਸੀਂ ਕਹਿੰਦੇ ਪੁਲਿਸ ਚੋਰ ਨੂੰ ਫੜ ਲਏ, ਬਟ ਅੱਗੋਂ ਦੀ ਸਾਨੂੰ ਡਰ ਪੈ ਗਿਆ ਕਿ ਦੁਕਾਨ ਤੇ ਮਾਲ ਰੱਖਾਂਗੇ, ਫਿਰ ਚੋਰੀ ਹੋ ਸਕਦੀ ਦੁਕਾਨ 'ਤੇ ਸਾਡੀ। ਇਹਦੀ ਸਾਨੂੰ ਕੋਈ ਗਰੰਟੀ ਨਹੀਂ ਹੈਗੀ ਦੁਬਾਰਾ ਚੋਰਾਂ ਦੀ। ਅਸੀਂ ਚਾਹੁੰਦੇ ਫਟਾਫਟ ਚੋਰ ਇਹਦਾ ਪੁਲਿਸ ਇਹਨਾਂ ਨੂੰ ਪਕੜੇ ਚੋਰਾਂ ਨੂੰ ਤੇ ਸਾਡਾ ਸਮਾਨ ਜਿਹੜਾ ਸਾਨੂੰ ਵਾਪਸ ਮਿਲੇ।
ਚੋਰ ਕਿਹੜੇ ਕਿਹੜੇ ਪਾਸੋਂ ਅੰਦਰ ਨੂੰ ਆਏ ਨੇ?
ਸਰ, ਇਹ ਕੋਠੋਂ ਦੀ ਮੁੰਟੀ ਤੋਂ ਆਇਆ, ਗੇਟ ਗੂਟ ਤੋੜ ਕੇ ਆਏ, ਡਬਲ ਗੇਟ ਸੀਗੇ, ਦੋ ਤਾਲੇ ਸੀਗੇ। ਇਹ ਗੇਟ ਤੋੜਿਆ ਨਹੀਂ, ਕਟਿਆ ਕੁਟਿਆ ਕਰਕੇ ਆਏ, ਪੂਰੇ ਆਏ ਆ, ਆਪਣਾ ਗੇਟ ਪੂਰਾ ਫਾੜ ਕੇ ਆਏ ਆ।
ਕਿਹੜਾ ਏਰੀਆ ਪੈਂਦਾ?
ਸਾਡਾ ਪੈਂਦਾ ਕੋਠੇ ਮਨਵਾਲ।
ਕੀ ਨਾਂ ਜੀ ਆਪਣਾ?
ਸਤੀਸ਼ ਖੋਸਲਾ ਜੀ।
ਖੋਸਲਾ ਜੀ, ਕਿਸ ਨਾਂ ਦੇ ਤੁਹਾਡਾ ਸ਼ੋਰੂਮ ਹੈ?
ਸਾਡੇ ਸ਼੍ਰੀ ਬਾਂਕੇ ਬਿਹਾਰੀ ਦੇ ਨਾਮ ਦਾ ਸ਼ੋਰੂਮ ਹੈ ਜੀ।
ਕਿਸ ਚੀਜ਼ ਦਾ ਕਾਰੋਬਾਰ ਕਰਦੇ ਹੋ?
ਸਾਡਾ ਸੈਂਟਰੀ ਦਾ ਕੰਮ ਹੈ।
ਸੈਂਟਰੀ ਕਾਰੋਬਾਰ। ਕੀ ਘਟਨਾ ਹੋਈ ਹੈ ਰਾਤੀ?
ਸਾਡੇ ਜੀ 2:30 ਵਜੇ ਚੋਰੀ ਹੋ ਗਈ ਦੁਕਾਨ ਤੇ। 3 ਕੁ ਲੱਖ ਦਾ ਸਾਡਾ ਸਮਾਨ ਚੋਰੀ ਹੋ ਗਿਆ।
ਆਏ ਕਿੱਥੋਂ ਹੈ?
ਇਹ ਛੱਤ ਤੋਂ ਆਏ ਜੀ ਚੋਰ।
ਛੱਤ ਚੋਰ ਆਏ?
ਹਾਂਜੀ।
ਤੇ ਉਹ ਤੁਹਾਡਾ ਤੇ ਗੇਟ ਉੱਪਰ ਬਹੁਤ ਲੋਹੇ ਦਾ ਪੱਕਾ ਲੱਗਿਆ ਹੋਇਆ ਸੀਗਾ।
ਦੋ ਗੇਟ ਲੱਗੇ ਦੇ ਆ। ਇੱਕ ਗੇਟ ਪਹਿਲਾਂ ਉਹਨਾਂ ਨੇ ਤੋੜਿਆ, ਦੂਜਾ ਗੇਟ ਉਹਨੇ ਕਟਰ ਨਾਲ ਕੱਟਿਆ।
ਕਟਰ ਨਾਲ ਕੱਟਿਆ ਜੀ?
ਹਾਂਜੀ।
ਤੇ ਲੈ ਕੇ ਕੀ ਗਏ ਨੇ?
ਸਾਡੇ ਟੂਟੀਆਂ, ਬਾਕੀ ਹੋਰ ਸਮਾਨ ਲੈ ਗਏ ਆ।
ਮਹਿੰਗੀ ਟੂਟੀਆਂ?
ਹਾਂ, ਤੇ ਚਾਂਦੀ ਦੇ ਸਿੱਕੇ ਸੀ।
ਉਸ ਤੋਂ ਇਲਾਵਾ ਮੰਦਰ ਦੇ ਵਿੱਚ ਸਮਾਨ ਜਿਹੜਾ ਰੱਖਿਆ ਸੀ?
ਮੰਦਰ ਤੋਂ।
ਚਾਂਦੀ ਦਾ ਸਮਾਨ ਸਾਰਾ ਲੈ ਕੇ ਆਏ।
ਕਿੰਨਾ ਕੁ ਨੁਕਸਾਨ ਹੋਇਆ ਹੈ ਲਗਭਗ?
3 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
3 ਲੱਖ।
ਹਾਂਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।